ਮਾਸਟਰ ਵੀਰ ਸਿੰਘ ਜੀ, ਇੱਧਰ ਆ ਜਾਓ, ਹੁਣ ਧੁੱਪ ਨਹੀਂ ਹੈਗੀ, ਆ ਜਾਓ। ਸਾਰੇ ਸਤਿਕਾਰਯੋਗ ਭਰਾਵਾਂ ਨੂੰ ਬੇਨਤੀ ਹੈ ਕਿ ਬੈਠਣ ਦੀ ਕਿਰਪਾਲਤਾ ਕਰੋ ਸਾਰੇ। ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਆਪਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਤਾਰਾਂ ਦੇਖੋ ਥੱਲੇ, ਇੱਧਰ ਆ ਜਾ ਗੁਰਮੀਤ ਤੂੰ।
ਕਿਉਂਕਿ ਜਿਹੜੇ ਆਪਾਂ ਕਈ ਦਿਨਾਂ ਤੋਂ ਧਰਨੇ ਤੇ ਬੈਠੇ ਆ, ਸਰਦਾਰ ਕੁਲਦੀਪ ਸਿੰਘ ਜੀ ਸਾਨੂੰ ਅਲਵਿਦਾ ਕਹਿ ਗਏ, ਲੇਕਿਨ ਗੁਰੂ ਸਾਹਿਬ ਦੇ ਨਾਮ ਤੇ ਜੋ ਇਹ ਕਾਲਜ ਬਣਿਆ, ਉਹਨਾਂ ਦੀ ਮੈਨੇਜਮੈਂਟ ਨਾਲ ਤੀਹ ਸਾਲ ਲਗਾਤਾਰ ਸੰਘਰਸ਼ ਕਰਦੇ ਰਹੇ।
ਸੰਘਰਸ਼ ਕਰਦੇ ਕਰਦੇ ਉਹ ਦੁਨੀਆ ਤੋਂ ਚਲੇ ਗਏ, ਪਰ ਸਰੀਰ ਕਰਕੇ ਸਾਡੇ ਕੋਲ ਉਹ ਚਲੇ ਗਏ, ਪਰ ਜਿਹੜਾ ਉਹਨਾਂ ਨੇ ਸੰਘਰਸ਼ ਕੀਤਾ, ਉਹ ਸਾਡੇ ਪਰਿਵਾਰਾਂ ਨੂੰ ਔਰ ਸਾਨੂੰ ਕਿਤੇ ਨਾ ਕਿਤੇ ਕੋਈ ਨਾ ਕੋਈ ਸੇਧ ਦੇ ਕੇ ਗਿਆ, ਕਿਉਂਕਿ ਅਣਖ ਔਰ ਗੈਰਤ ਵਾਲੇ ਇਨਸਾਨ ਦੁਨੀਆ ਤੇ ਵਿਰਲੇ ਹੁੰਦੇ ਆ, ਦੁਨੀਆ ਤੇ ਵਿਰਲੇ ਹੁੰਦੇ ਆ, ਕਿਉਂਕਿ ਸਰਦਾਰ ਕੁਲਦੀਪ ਸਿੰਘ ਜੀ ਨੇ ਆਪਣੀ ਗੈਰਤ ਔਰ ਅਣਖ ਨੂੰ ਬਰਕਰਾਰ ਰੱਖਿਆ, ਉਹ ਝੁਕਿਆ ਨਹੀਂ। ਜਿੱਦਾਂ ਕਿ ਰਮਾਇਣ ਦੇ ਵਿੱਚ ਵੀ ਲਿਖਿਆ, ਵਾਲਮੀਕ ਰਮਾਇਣ ਦੇ ਵਿੱਚ ਲਿਖਿਆ, ਆਦਿ ਕੁਲ ਰੀਤ ਸਦਾ ਚੱਲ ਆਈ, ਪ੍ਰਾਣ ਜਾਏ ਪਰ ਬਚਨ ਨਾ ਜਾਏ। ਉਹ ਆਪਣੇ ਬਚਨਾਂ ਤੋਂ ਅਟਲ ਖੜੇ ਰਹੇ, ਲੇਕਿਨ ਹਿੱਲੇ ਨਹੀਂ। ਪਰ ਅੱਜ ਤੁਹਾਡਾ ਜਿਹੜਾ ਸਾਰੇ ਸਾਥੀ ਜਿੰਨੇ ਵੀ ਆਪਾਂ ਬੈਠੇ ਆ, ਮੈਂ ਵੀ ਵਿੱਚ ਹੀ ਆ, ਪਮਾਲੀ ਸਾਹਿਬ ਵੀ ਵਿੱਚ ਆ, ਸਾਰੇ ਜਿੰਨੇ ਵੀ ਸੰਘਰਸ਼ ਆਪਾਂ ਧਰਨਾ ਲਾਇਆ, ਉਹਦੇ ਵਿੱਚ ਅੱਜ ਸਾਡੀ ਜਿੱਤ ਪ੍ਰਾਪਤ ਹੋਈ। ਜਿਹੜੀਆਂ ਮੰਗਾਂ ਅਸੀਂ ਰੱਖੀਆਂ, ਡੀਸੀ ਸਾਹਿਬ ਨਾਲ ਦੋ ਵਾਰੀ ਮੀਟਿੰਗ ਹੋਣ ਤੋਂ ਬਾਅਦ ਫਿਰ ਇੱਥੇ ਵੀ ਮੈਨੇਜਮੈਂਟ ਨਾਲ ਮੀਟਿੰਗ ਚੱਲੀ, ਜਿਹੜੇ ਲੋਕ ਝੁਕਣ ਨੂੰ ਤਿਆਰ ਨਹੀਂ ਸੀ, ਪਰ ਸਰਦਾਰ ਕੁਲਦੀਪ ਸਿੰਘ ਜੀ ਦਾ ਸੰਘਰਸ਼ ਔਰ ਤੁਹਾਡੀ ਮਿਹਨਤ ਅੱਜ ਉਸ ਮੈਨੇਜਮੈਂਟ ਨੂੰ ਔਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਝੁਕਾ ਕੇ ਸਿੱਧ ਕਰ ਦਿੱਤਾ। ਇਹ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ। ਜੋ ਵੀ ਸਾਡੀ ਵਾਰਤਾਲਾਪ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਜਾਂ ਮੈਨੇਜਮੈਂਟ ਨਾਲ ਹੋਈ ਆ, ਉਹ ਸਾਡੇ ਵਿੱਚ ਸਰਦਾਰ ਜਸਵੀਰ ਸਿੰਘ ਜੀ ਪਮਾਲੀ ਸਾਹਿਬ, ਕਿਉਂਕਿ ਔਰ ਸਾਡੀ ਜਿਹੜੀ ਸੰਘਰਸ਼ ਕਮੇਟੀ ਬਣੀ ਹੈ, ਐਕਸ਼ਨ ਕਮੇਟੀ ਜਿਹੜੀ ਬਣੀ ਆ, ਜਿਹੜੇ ਮੈਂਬਰਾਂ ਨੇ ਉਸ ਮੀਟਿੰਗਾਂ ਦੇ ਵਿੱਚ ਯੋਗਦਾਨ ਲਾਇਆ ਔਰ ਜਿਹੜਾ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਮੇਰਾ ਮੇਰਾ ਵੀ ਜ਼ਿੰਦਗੀ ਦਾ ਤਜਰਬਾ, ਪਰ ਮੈਂ ਜੋ ਮੈਂ ਸਮਝਾ ਸਕਦਾ ਸੀਗਾ, ਮੈਂ ਵੀ ਨਹੀਂ ਇਹ ਇੰਨਾ ਕੁਝ ਉਹਨਾਂ ਨੂੰ ਸਮਝਾ ਸਕਦਾ ਜੋ ਪਮਾਲੀ ਸਾਹਿਬ ਨੇ ਐਨ ਕੱਲੇ ਕੱਲੇ ਪੁਆਇੰਟ ਤੇ ਉਹਨਾਂ ਨੂੰ ਮਹਿਸੂਸ ਕਰਾਇਆ ਔਰ ਉਸ ਪੁਆਇੰਟਾਂ ਤੇ ਉਹਨਾਂ ਨੂੰ ਝੁਕਣ ਲਈ ਮਜਬੂਰ ਕਰ ਦਿੱਤਾ। ਉਹ ਪਮਾਲੀ ਸਾਹਿਬ ਦੱਸ ਦੇਣਗੇ ਜਗ੍ਹਾ ਜਿਹੜੀ ਹੱਥ ਸਾਥੀਆਂ ਨੇ ਹੱਥ ਪੂਰਿਆਂ ਨੇ ਨਹੀਂ ਖੜੇ ਖੜੇ ਕੀਤੇ, ਜਾਂ ਤਾਂ ਐਕਸ਼ਨ ਕਮੇਟੀ ਤੇ ਵਿਸ਼ਵਾਸ ਭਰੋਸਾ ਨਹੀਂ।
ਸੋ ਨਿਹਾਲ,
ਇਸ ਕਰਕੇ ਇਹ ਤੁਹਾਡੀ ਪ੍ਰਵਾਨਗੀ ਦੇ ਨਾਲ ਔਰ ਐਕਸ਼ਨ ਕਮੇਟੀ ਦੇ ਐਕਸ਼ਨ ਦੇ ਨਾਲ ਜੋ ਕੁਝ ਵੀ ਹੋਇਆ, ਉਹ ਪਮਾਲੀ ਸਾਹਿਬ ਤੁਹਾਨੂੰ ਬੜੇ ਵਿਸਤਾਰ ਨਾਲ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਰਦਾਰ ਜਸਵੀਰ ਸਿੰਘ ਜੀ ਪਮਾਲੀ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ। ਸੋ ਜਿਸ ਤਰ੍ਹਾਂ ਅੱਜ ਦੁਪਹਿਰੇ ਜਦੋਂ ਆਪਣੀ ਸਵੇਰੇ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਸੀ, ਉਸ ਤੋਂ ਬਾਅਦ ਅਸੀਂ ਆ ਕੇ ਤੁਹਾਡੇ ਨਾਲ ਸਾਰੀਆਂ ਪ੍ਰੋਸੀਡਿੰਗਾਂ ਸਾਂਝੀਆਂ ਕੀਤੀਆਂ ਕਿ ਸਾਨੂੰ ਪ੍ਰਸ਼ਾਸਨ ਹੈ ਜਿਹੜਾ ਲਿਖਤੀ ਰੂਪ ਦੇ ਵਿੱਚ ਸਾਰੀਆਂ ਪ੍ਰੋਸੀਡਿੰਗਾਂ ਪੂਰੀਆਂ ਕਰਕੇ ਇੱਥੇ ਲੈ ਕੇ ਆਊਗਾ ਤੇ ਆਪਾਂ ਫਿਰ ਜਿਹੜਾ ਹੈਗਾ ਵਾ ਅੰਤਿਮ ਸੰਸਕਾਰ ਕਰਾਂਗੇ। ਸੋ ਜਦੋਂ ਤੁਹਾਡੇ ਨਾਲ ਵਿਚਾਰ ਹੋਈ, ਉਸ ਤੋਂ ਬਾਅਦ ਸਰਦਾਰ ਕੁਲਦੀਪ ਸਿੰਘ ਜੀ ਦੇ ਜਵਾਈ ਖੜੇ ਆ ਮਨਿੰਦਰ ਜੀ, ਇਹਨਾਂ ਨੇ ਫਿਰ ਪਰਿਵਾਰ ਦੇ ਨਾਲ ਜਾ ਕੇ, ਬੀਬੀਆਂ ਨਾਲ ਜਾ ਕੇ ਵੀ ਗੱਲਬਾਤ ਦੱਸੀ ਕਿ ਅੱਜ ਸਾਡੀ ਡੀਸੀ ਸਾਹਿਬ ਨਾਲ ਇਹ ਪ੍ਰੋਸੀਡਿੰਗਾਂ ਹੋਈਆਂ ਵਾ। ਸੋ ਪਰਿਵਾਰ ਨੇ ਇੱਕ ਉਹਦੇ ਵਿੱਚੋਂ ਇਹ ਜ਼ਿਆਦਾ ਜ਼ਰੂਰੀ ਜਿਹੜੀ ਉਸ ਸਮੇਂ ਉਹਨਾਂ ਨੂੰ ਲੱਗੀ ਕਿ ਜਿਹੜੇ ਇੱਥੇ ਦੀ ਮੈਨੇਜਮੈਂਟ ਕਮੇਟੀ ਹੈ, ਉਹਨਾਂ ਦੇ ਉੱਤੇ ਜਿਹੜਾ ਐਟਰੋਸਿਟੀ ਐਕਟ ਦਾ ਪਰਚਾ ਸੀਗਾ ਕਿ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਜਿਨ੍ਹਾਂ ਨੇ ਸਾਡੇ ਫਾਦਰ ਨਾਲ, ਜਿਨ੍ਹਾਂ ਨੇ ਸਾਡੇ ਪਿਓ ਨਾਲ ਤੀਹ ਸਾਲ ਤਸ਼ੱਦਦ ਕੀਤਾ ਵਾ। ਸੋ ਅਸੀਂ ਇਹ ਵੀ ਮੰਗ ਹੈ ਜਿਹੜੀ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦੀ, ਤਾਂ ਏਸੀਪੀ ਸਾਹਿਬ ਨੇ ਸਾਨੂੰ ਇਨਸ਼ੋਰ ਕੀਤਾ ਸੀਪੀ ਸਾਹਿਬ ਨਾਲ ਗੱਲ ਕਰਕੇ ਵੀ ਇਸ ਮਸਲੇ ਤੇ ਫਰੈਸ਼ ਜਿਹੜੀ ਹੈਗੀ ਐਪਲੀਕੇਸ਼ਨ ਦਿਓ, ਅਸੀਂ ਇੱਕ ਸਿੱਟ ਬਣਾ ਕੇ, ਐਸਆਈਟੀ ਬਣਾ ਕੇ ਉਹਦੀ ਜਾਂਚ ਕਰਕੇ ਜਿਹੜੇ ਵੀ ਐਟਰੋਸਿਟੀ ਦੀ ਅੱਗੇ ਪ੍ਰਾਵਧਾਨ ਹੋਊਗਾ, ਉਹ ਸਾਰੀਆਂ ਉਹਨਾਂ ਤੇ ਲੱਗਣਗੀਆਂ, ਕਿਉਂਕਿ ਐਟਰੋਸਿਟੀ ਐਕਟ ਆਪਾਂ ਪੜ੍ਹਿਆ ਸਾਰਿਆਂ ਨੇ, ਸਾਡੇ ਵੀ ਬਿਆਨ ਹੋਣੇ ਆ, ਉਹਨਾਂ ਦੇ ਵੀ ਬਿਆਨ ਹੋਣੇ ਆ। ਸੋ ਇਸ ਕਰਕੇ ਸਿੱਟ ਹੈ ਜਿਹੜੀ ਉਹ ਬਣਾਉਣ ਦੇ ਵਿੱਚ ਰਾਜੀ ਹੋਇਆ। ਸੋ ਅੱਜ ਜਿਹੜਾ ਸੰਸਕਾਰ ਨਹੀਂ ਹੋ ਸਕਿਆ, ਉਹਦਾ ਕਾਰਨ ਇਹ ਨਹੀਂ ਹੈਗਾ ਕਿ ਉਹ ਆਪਣੀਆਂ ਗੱਲਾਂ ਤੋਂ ਮੁੱਕਰ ਗਏ। ਜਿਹੜੀਆਂ ਅੱਜ ਸਵੇਰੇ ਡੀਸੀ ਸਾਹਿਬ ਦੇ ਸਾਹਮਣੇ ਸਾਡੀਆਂ ਸਾਰੀਆਂ ਗੱਲਾਂ ਹੋਈਆਂ, ਉਹਨੂੰ ਕਿਉਂਕਿ ਕਾਨੂੰਨੀ ਪ੍ਰਕਿਰਿਆ ਵਿੱਚ ਪਰਚਾ ਹੋਣ ਦੇ ਵਿੱਚ ਟਾਈਮ ਲੱਗ ਰਿਹਾ ਵਾ, ਜਿਹੜਾ ਲਖਵੀਰ ਕੌਰ ਤੇ ਪਰਚਾ ਹੋਣਾ ਸੀਗਾ ਉਹ ਚੱਲ ਰਿਹਾ ਵਾ, ਅਜੇ ਵੀ ਘੰਟਾ ਉਸ ਪਰਚੇ ਨੂੰ ਲੱਗ ਜਾਣਾ ਹੋਰ। ਸੋ ਇੱਕ ਘੰਟੇ ਦੇ ਵਿੱਚ ਵਿੱਚ ਐਫ ਆਈ ਆਰ the copy ਆਪਣੇ ਕੋਲੇ ਆ ਜਾਣੀ ਆ। ਇੱਕ ਜਿਹੜਾ ਜਿਹੜਾ ਕਾਲਜ ਵੱਲੋਂ ਲਿਖ ਕੇ ਦੇਣਾ ਸੀਗਾ, ਕਿਉਂਕਿ ਉਹ ਵੀ ਪ੍ਰੋਸੀਡਿੰਗ ਇਹਨਾਂ ਨੇ ਆਪਣੇ ਸੀਨੀਅਰ ਅਥਾਰਟੀ ਹੈ ਜਿਹੜੀਆਂ ਟਰਸਟੀਜ਼ ਹੈਗੇ ਆ, ਕੋਈ ਮਤਾ ਮੁਤਾ ਪਾ ਕੇ ਉਹਨਾਂ ਨੇ ਕਰਨਾ ਵਾ, ਉਹ ਵੀ ਲਿਖਤੀ ਰੂਪ ਅੱਜ ਨਹੀਂ ਹੋ ਸਕਿਆ। ਸੋ ਇਸ ਕਰਕੇ ਪ੍ਰਸ਼ਾਸਨ ਵੀ ਸਮਝੇ ਇਸ ਗੱਲ ਨੂੰ ਤੇ ਅਸੀਂ ਵੀ ਸਮਝਦੇ ਹਾਂ, ਕਿਉਂਕਿ ਅਸੀਂ ਆਪ ਖੁਦ ਐਪਲੀਕੇਸ਼ਨ ਵਕੀਲ ਸਾਹਿਬ ਅੱਜ ਟਾਈਪ ਕਰਾ ਰਹੇ ਸੀ, ਮਨਿੰਦਰ ਅਲੱਗ ਬਾਹਰੋਂ ਟਾਈਪ ਕਰਵਾ ਰਿਹਾ ਸੀ। ਸੋ ਜਿਹੜੀਆਂ ਜਿਹੜੀਆਂ ਕਾਨੂੰਨੀ ਪ੍ਰਕਿਰਿਆਵਾਂ ਪੂਰੀਆਂ ਕਰਨੀਆਂ ਸੀ, ਉਹ ਤਕਰੀਬਨ ਸਾਰੀਆਂ ਪੂਰੀਆਂ ਹੋ ਗਈਆਂ। ਜਿੰਨੀਆਂ ਵੀ ਬਿਆਨਬਾਜ਼ੀਆਂ ਐਪਲੀਕੇਸ਼ਨਾਂ ਦੇਣੀਆਂ ਸੀਗੀਆਂ, ਉਹ ਆਪਾਂ ਸਾਰੀਆਂ ਦੇ ਦਿੱਤੀਆਂ ਵਾ। ਐਫ ਆਈ ਆਰ the copy ਇੱਕ ਘੰਟੇ ਤੱਕ ਆਪਣੇ ਕੋਲੇ ਆ ਜਾਏਗੀ ਤੇ ਜਿਹੜਾ ਕਾਲਜ ਨੇ ਲਿਖ ਕੇ ਦੇਣਾ ਵਾ, ਉਹ ਆਪਾਂ ਨੂੰ ਘੰਟੇ ਡੇਢ ਘੰਟੇ ਤੱਕ ਵਾਇਆ ਐਸਡੀਐਮ ਸਾਹਿਬ ਰਾਹੀਂ। ਐਸਡੀਐਮ ਸਾਹਿਬ ਕੱਲ੍ਹ ਨੂੰ ਆਪਣੇ ਕੋਲੇ ਸੰਸਕਾਰ ਤੇ ਵੀ ਆਉਣਗੇ, ਪਰਿਵਾਰ ਨੂੰ ਵੀ ਮਿਲਣਗੇ, ਹੋਰ ਵੀ ਅਮਲਾ ਪਹਿਲਾਂ ਜਿੰਨਾ ਆਪਾਂ ਜਿੰਨੀਆਂ ਸਾਰੀਆਂ ਡਿਮਾਂਡ ਲਿਖ ਕੇ ਦਿੱਤੀਆਂ ਸੀਗੀਆਂ, ਵਨ ਬਾਏ ਵਨ ਉਹ ਆਪਣੇ ਨਾਲ ਸਾਰੀਆਂ ਇਹ ਚੀਜ਼ਾਂ ਮੰਨੇ ਆ। ਸੋ ਇਸ ਕਰਕੇ ਹੁਣ ਪ੍ਰਸ਼ਾਸਨ ਨੇ ਇਹ ਗੱਲ ਵੀ ਮੰਨੀ ਵੀ ਹੁਣ ਕਿਉਂਕਿ ਹਨੇਰਾ ਹੋ ਗਿਆ, ਆਪਾਂ ਸੰਸਕਾਰ ਨਹੀਂ ਕਰ ਸਕਦੇ। ਸੋ ਉੱਥੇ ਯੂਨਾਨੀਮਸਲੀ ਫੈਸਲਾ ਹੋਇਆ ਕਿ ਆਪਾਂ ਜਿਹੜਾ ਪਾਰਥਿਵ ਸਰੀਰ ਹੈ, ਕੱਲ੍ਹ ਨੂੰ ਅੰਤਮ ਸੰਸਕਾਰ ਹੈ ਜਿਹੜਾ ਠੀਕ ਬਾਰਾਂ ਵਜੇ ਗਿੱਲ ਪਿੰਡ ਦੀ ਜਿਹੜੀ ਸ਼ਮਸ਼ਾਨ ਘਾਟ ਹੈ, ਜਿਹੜਾ ਪੈਟਰੋਲ ਪੰਪ ਦੇ ਨਾਲ ਮਲੇਰਕੋਟਲਾ ਰੋਡ ਤੇ, ਉੱਥੇ ਠੀਕ ਬਾਰਾਂ ਵਜੇ ਕੀਤਾ ਜਾਣਾ ਵਾ। ਦਸ ਵਜੇ ਉਹਨਾਂ ਦਾ ਜਿਹੜਾ ਪਾਰਥਿਵ ਸਰੀਰ ਹੈ, ਅੰਤਮ ਦਰਸ਼ਨਾਂ ਲਈ ਹੈ ਜਿਹੜਾ, ਉਹ ਪਰਿਵਾਰ ਦੇ ਗ੍ਰਹਿ ਵਿਖੇ ਰੱਖਿਆ ਜਾਣਾ ਵਾ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਅੰਤਮ ਦਰਸ਼ਨ ਦਰਸ਼ਨ ਕਰਨ ਲਈ ਤੁਸੀਂ ਵੀ ਆਓ। ਪਰਿਵਾਰ ਨੇ ਰਿਸ਼ਤੇਦਾਰਾਂ ਨੂੰ ਵੀ ਫੋਨ ਕੀਤੇ ਆ। ਤੋਂ ਬਾਰਾਂ ਵਜੇ ਆਪਾਂ ਕੱਲ੍ਹ ਨੂੰ ਸਾਰੇ ਨੇ ਸ਼ਮਸ਼ਾਨ ਘਾਟ ਹੈ ਜਿਹੜਾ, ਉਹਨਾਂ ਨੂੰ ਅੰਤਮ ਵਿਦਾਇਗੀ ਹੈ ਜਿਹੜੀ ਉਹ ਸਾਰੀ ਦੇਣੀ ਹੈ। ਜਿੰਨੀਆਂ ਬਾਕੀ ਸਾਰੀਆਂ ਪ੍ਰੋਸੀਡਿੰਗਾਂ ਸੀਗੀਆਂ।
ਘਰ ਦਾ ਵੀ ਐਡਰੈਸ ਦੇ ਦਿਓ ਵੀ ਕਿੱਥੇ ਹੈ।
ਘਰ ਦਾ ਐਡਰੈਸ
ਨਰਿੰਦਰ ਦੇ ਦੇ। ਨਰਿੰਦਰ।
ਘਰ ਈਸ਼ਰ ਨਗਰ ਹੈ ਜੀ ਉਹਨਾਂ ਦਾ। ਕਿੰਨੇ ਨੰਬਰ ਗਲੀ?
ਤਿੰਨ ਆਰ ਈਸ਼ਰ ਨਗਰ,
ਗਲੀ ਨੰਬਰ ਤਿੰਨ R, Ishar Nagar, back side G N E college. ਸੋ ਉਹਨਾਂ ਦੇ ਘਰ ਵਿਖੇ ਸਵੇਰੇ ਦਸ ਵਜੇ, ਵੈਸੇ ਤਾਂ ਅੱਠ ਨੌ ਵਜੇ ਜਿਹੜਾ ਹੈਗਾ ਉਹਨਾਂ ਦੀ ਸਰੀਰ ਹੈ ਹਸਪੀਟਲ ਤੋਂ ਲਿਆ ਕੇ ਘਰ, ਕਿਉਂਕਿ ਘੰਟਾ ਡੇਢ ਘੰਟਾ ਉੱਥੇ ਉਹਨਾਂ ਨੂੰ ਲੱਗ ਜਾਣਾ ਵਾ, ਕਿਉਂਕਿ ਉਹ ਮੈਡੀਕਲੀ ਥੋੜ੍ਹਾ ਹੈਗਾ ਉਹਨਾਂ ਦਾ। ਸੋ ਬਾਰਾਂ ਦਸ ਵਜੇ ਤੋਂ ਲੈ ਕੇ ਗਿਆਰਾਂ ਸਵਾ ਗਿਆਰਾਂ ਤੱਕ ਜਿਹੜਾ ਵਾ ਅੰਤਮ ਦਰਸ਼ਨ ਹੋਣਗੇ। ਉਸ ਤੋਂ ਬਾਅਦ ਜਿਹੜੀ ਅਗਲੀ ਪ੍ਰਕਿਰਿਆ ਅੰਤਮ ਸੰਸਕਾਰ ਦੀ ਹੈ ਕਰਕੇ ਆਪਾਂ ਬਾਰਾਂ ਵਜੇ ਹੈ ਜਿਹੜਾ ਉਹਨਾਂ ਦਾ ਅੰਤਮ ਸੰਸਕਾਰ ਹੈ ਜਿਹੜਾ ਕਰਨਾ ਵਾ। ਸੋ ਸਾਰੇ ਜਿੰਨੇ ਤੁਸੀਂ ਪੰਜ ਦਿਨ ਪਰਿਵਾਰ ਦੇ ਨਾਲ ਖੜੇ ਹੋ, ਪਰਿਵਾਰ ਨਾਲ ਪਿਆਰ ਹੈ ਤੁਹਾਡਾ, ਪਰਿਵਾਰ ਨਾਲ ਤੁਸੀਂ ਹਮਦਰਦੀ ਪ੍ਰਗਟ ਕੀਤੀ ਹੈ, ਤੁਹਾਡਾ ਅਸੀਂ ਪਰਿਵਾਰ ਵੱਲੋਂ ਵੀ, ਐਕਸ਼ਨ ਕਮੇਟੀ ਵੱਲੋਂ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਜੇ ਤੁਸੀਂ ਇੱਥੇ ਬੈਠ ਕੇ ਮੁਰਦਾਬਾਦ ਕੀਤੀ ਹੈ ਤਾਂ ਉੱਥੇ ਸਾਡਾ ਭਾਰ ਵਧਿਆ ਵਾ, ਸਾਡੀਆਂ ਗੱਲਾਂ ਮੰਨੀਆਂ ਗਈਆਂ। ਸੋ ਇਸੇ ਤਰ੍ਹਾਂ ਹੀ ਅੱਜ ਹੀ ਨਹੀਂ, ਆਪਾਂ ਹਮੇਸ਼ਾ ਹੀ ਇਕੱਲੇ ਕੁਲਦੀਪ ਸਿੰਘ ਦੇ ਪਰਿਵਾਰ ਦੇ ਨਾਲ ਨਹੀਂ, ਆਪਾਂ ਕੋਸ਼ਿਸ਼ ਕਰੋ ਜਿੰਨੇ ਸਾਡੇ ਐਸਸੀ ਭਾਈਚਾਰੇ ਦੇ ਹੱਕ ਹਕੂਕਾਂ ਦੀ ਗੱਲ ਜਿੱਥੇ ਹੁੰਦੀ, ਆਪਾਂ ਸਾਰੇ ਉੱਥੇ ਇਕੱਠੇ ਹੋਇਆ ਕਰੀਏ। ਅੰਤ ਦੇ ਵਿੱਚ ਮੈਂ ਇੱਕ ਜ਼ਰੂਰ ਬੇਨਤੀ ਕਰੂੰਗਾ ਵੀ ਪੰਜ ਦਿਨ ਹੋ ਗਏ ਆਪਾਂ ਨੂੰ ਇੱਥੇ ਬੈਠਿਆਂ ਨੂੰ, ਜੇ ਪੰਜਾਬ ਦੇ ਪੈਂਤੀ ਨਹੀਂ ਆਏ ਘੁੱਗੂ ਤਾਂ ਘੱਟੋ ਘੱਟ ਸਾਡੇ ਵਾਲੇ ਜਿਹੜੇ ਚਾਰ ਪੰਜ ਨੇੜੇ ਨੇੜੇ ਦੇ ਸੀਗੇ ਸਾਡੇ ਜ਼ਿਲ੍ਹੇ ਦੇ, ਉਹ ਆ ਸਕਦੇ ਸੀਗੇ। ਸੋ ਉਹ ਜਿਹੜੇ ਉਹਨਾਂ ਨੂੰ ਧਿਆਨ 'ਚ ਰੱਖਿਓ ਵੀ ਜੇ ਅੱਜ ਅਸੀਂ ਮਜਬੂਰ ਹੋਏ ਆ ਆਪਦੀਆਂ ਮੰਗਾਂ ਮਨਾਉਣ ਲਈ, ਤਾਂ ਇਹ ਲੋਕ ਹੈ ਜਿਹੜੇ ਇਹ ਵਿਕੇ ਹੋਏ ਆ, ਘੁੱਗੂ ਹੈ ਜਿਹੜੇ ਬੋਲਦੇ ਨਹੀਂ ਹੈਗੇ। ਸੋ ਇਸ ਕਰਕੇ ਇਹਨਾਂ ਲੋਕਾਂ ਦਾ ਜ਼ਰੂਰ ਖਿਆਲ ਰੱਖਿਓ। ਇਹ ਜਦੋਂ ਘਰਾਂ 'ਚ ਆਉਣਗੇ, ਸੰਵਿਧਾਨ ਨੇ, ਡਾਕਟਰ ਬੀ ਆਰ ਅੰਬੇਦਕਰ ਜੀ ਨੇ ਇਹਨਾਂ ਨੂੰ ਇਸ ਕਰਕੇ ਰੈਜ਼ਰਵੇਸ਼ਨ ਦਿੱਤੀ ਸੀ ਵੀ ਇਹ ਚੁਣ ਕੇ ਹਾਊਸ ਦੇ ਵਿੱਚ ਸਾਡੀ ਗੱਲ ਕਰਨ। ਇਹ ਤਾਂ ਉੱਥੇ ਘੁੱਗੂ ਬਣ ਕੇ ਜਾ ਕੇ। ਸੋ ਮੈਂ ਇਹ ਜ਼ਰੂਰ ਨਿੱਜੀ ਬੇਨਤੀ ਹੈ ਸਾਡੀ ਮੋਰਚੇ ਵੱਲੋਂ ਵੀ ਇਹ ਜਿੰਨੇ ਚਾਹੇ ਇਸ ਹਲਕੇ ਦਾ ਐਮਐਲਏ ਆ ਜੀਵਨ ਸਿੰਘ ਸੰਗੋਵਾਲ, ਆਪਣੇ ਰਾਏਕੋਟ ਤੋਂ ਹਾਕਮ ਸਿੰਘ ਠੇਕੇਦਾਰ ਹੈ, ਪੈਲ ਤੋਂ ਮਨਵਿੰਦਰ ਸਿੰਘ ਗਿਆਸਪੁਰਾ ਜਾਂ ਬੀਬੀ ਸਰਬਜੀਤ ਕੌਰ ਮਾਣੂਕੇ, ਇਹ ਸਾਡੇ ਜ਼ਿਲ੍ਹੇ ਨਾਲ ਸੰਬੰਧਿਤ ਸਾਡੀ ਕੈਟਾਗਰੀ ਨੂੰ ਵਿਧਾਨ ਸਭਾ ਦੇ ਵਿੱਚ ਇਹ ਅਗਵਾਈ ਦੇ ਰਹੇ ਆ। ਤੇ ਐਡੇ ਘੁੱਗੂ, ਬੇਸ਼ਰਮ, ਬੇਹਯਾ ਲੋਕ ਨੇ ਕਿ ਇੱਕ ਸਾਡੇ ਪਰਿਵਾਰ ਦਾ ਬੰਦਾ ਤੀਹ ਸਾਲ ਹੋ ਗਏ ਸੰਘਰਸ਼ ਕਰਦਾ ਸ਼ਹੀਦ ਹੋ ਗਿਆ ਤੇ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨੇ ਆਏ। ਆ ਜਿਹੜਾ ਇੱਥੇ ਨਹਿਰ ਦੇ ਉੱਤੇ ਦਫ਼ਤਰ ਆ, ਸਾਨੂੰ ਇਹਦੇ ਤੇ ਘੱਟ ਗੁੱਸਾ ਵਾ ਕਿਉਂਕਿ ਸਾਡੀ ਕਮਿਊਨਿਟੀ ਦਾ ਨਹੀਂ ਹੈਗਾ ਇਹ। ਸਾਡੇ ਵਾਲੇ ਜਿਹੜੇ ਘੁੱਗੂ ਚੁਣ ਕੇ ਭੇਜੇ ਆ ਸੀ, ਸਾਨੂੰ ਉਹਨਾਂ ਤੇ ਗੁੱਸਾ ਵਾ। ਮੇਰੇ ਨਿੱਜੀ ਵਿਚਾਰ ਆ, ਕਿਸੇ ਨੂੰ ਮਾਫ ਕਰਨਾ ਜੇ ਠੇਸ ਪਹੁੰਚੀ ਹੋਵੇ, ਪਰ ਇਹ ਸਾਡੇ ਹੱਕ ਹਕੂਕਾਂ ਦੀ ਗੱਲ ਨਹੀਂ ਕਰਦੇ। ਆਪਾਂ ਨੂੰ ਆਪਦੇ ਹੱਕ ਹਕੂਕ ਲੈਣ ਲਈ ਇਦਾਂ ਜਿਵੇਂ ਅੱਜ ਆਪਾਂ ਪਰਿਵਾਰ ਦੇ ਨਾਲ ਖੜੇ ਆ, ਐਵੇਂ ਪੰਜਾਬ ਦੇ ਵਿੱਚ ਪੰਤਾਲੀ ਪਰਸੈਂਟ ਜਿਹੜੀ ਸਾਡੀ ਆਬਾਦੀ ਹੈ, ਉਹਨੂੰ ਆਪਾਂ ਇਕੱਠੇ ਕਰਕੇ ਜੋ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਉਨਤਾਲੀ ਜਾਤਾਂ ਦਾ ਇੱਕ ਸ਼ਡਿਊਲ ਕਾਸਟ ਸ਼੍ਰੇਣੀ ਬਣਾਈ ਹੈ, ਉਹਨੂੰ ਆਪਾਂ ਇਕੱਠੇ ਕਰਕੇ ਆਪਣੇ ਸੰਵਿਧਾਨਕ ਹੱਕ ਹਕੂਕ ਆ ਜਿਹੜੇ ਉਹ ਲੈ ਸਕੀਏ। ਸੋ ਅੰਤ ਦੇ ਵਿੱਚ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਪਰਿਵਾਰ ਦਾ, ਪਰਿਵਾਰ ਵੱਲੋਂ ਜਿੰਨੀਆਂ ਵੀ ਜਥੇਬੰਦੀਆਂ ਪਿਛਲੇ ਪੰਜ ਦਿਨ ਤੋਂ ਇਸ ਸੰਘਰਸ਼ ਦਾ ਹਿੱਸਾ ਬਣੀਆਂ ਨੇ, ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਆਏ ਨੇ, ਕਿਉਂਕਿ ਮੇਰੇ ਕੋਲੇ ਲਿਸਟ ਹੈ ਨਹੀਂ ਗੀ, ਸੋ ਮੈਂ ਸਾਰੇ ਜਥੇਬੰਦੀਆਂ ਦਾ ਧੰਨਵਾਦ ਕਰਦਾ ਹਾਂ। ਸਤਿਗੁਰੂ ਰਵਿਦਾਸ ਧਰਮ ਸਮਾਜ ਤੋਂ ਬਿੱਟਾ ਜੀ, ਬਹੁਜਨ ਸਮਾਜ ਪਾਰਟੀ ਤੋਂ ਬਹੁਤ ਆਗੂ ਸਾਹਿਬਾਨ ਆਏ ਨੇ, ਸ਼੍ਰੀ ਗੁਰੂ ਰਵਿਦਾਸ ਫੈਡਰੇਸ਼ਨ ਤੋਂ ਆਏ ਨੇ, ਹੋਰ ਵੀ ਜਿੰਨੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ, ਵਕੀਲ ਭਾਈਚਾਰਾ, ਜਿੰਨੀਆਂ ਵੀ ਜਥੇਬੰਦੀਆਂ ਨੇ ਸਾਡੇ ਨਾਲ ਇਸ ਪੰਜ ਦਿਨ ਜਿਹੜਾ ਸਾਡਾ ਪ੍ਰੋਟੈਸਟ ਚੱਲਿਆ, ਉਹ 'ਚ ਸਾਡਾ ਪਰਿਵਾਰ ਦਾ, ਐਕਸ਼ਨ ਕਮੇਟੀ ਦਾ ਸਾਥ ਦਿੱਤਾ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਜਿੰਨੇ ਵੀ ਸਾਡੇ ਹੱਕ ਹਕੂਕਾਂ ਦੀ ਜਦੋਂ ਲੜਾਈ ਹੁੰਦੀ ਹੈ, ਤੁਸੀਂ ਲੋਕ ਇਸੇ ਤਰ੍ਹਾਂ ਹੀ ਸੜਕਾਂ ਤੇ ਬੈਠ ਕੇ ਆਪਦੇ ਭਾਈਚਾਰੇ ਦਾ ਸਾਥ ਦਿਓਗੇ, ਜਿਸ ਤਰ੍ਹਾਂ ਹੋਰ ਕਮਿਊਨਿਟੀਆਂ ਆਪਣੇ ਭਾਈਚਾਰੇ ਦਾ ਸਾਥ ਦਿੰਦੀਆਂ। ਆਪਾਂ ਵੀ ਇੱਕ ਐਗਜ਼ਾਮਪਲ ਸੈੱਟ ਕਰੀਏ। ਜੇਕਰ ਅੱਜ ਸਾਡੀ ਜਿੱਤ ਹੋਈ ਆ ਤਾਂ ਸਾਡੇ ਏਕੇ ਕਰਕੇ ਹੋਈ ਆ। ਆ ਜਿਹੜਾ ਸਰਟੀਫਿਕੇਟ ਆ ਜਿਹੜਾ ਰੱਦ ਕੀਤਾ ਵਾ, ਉਹਦੀ ਇੱਕ ਕਾਪੀ ਹੈ ਜਿਹੜੀ ਸਾਨੂੰ ਦਿੱਤੀ ਹੈ, ਜ਼ਬਤ ਕੀਤਾ ਜਿਹੜਾ ਤਹਿਸੀਲਦਾਰ ਸਾਹਿਬ ਨੇ, ਸੋ ਉਹਦੀ ਕਾਪੀ ਸਾਨੂੰ ਵੀ ਦਿੱਤੀ ਹੈ, ਐਫ ਆਈ ਆਰ the copy ਵੀ ਆ ਜਾਊਗੀ। ਸੋ ਮੈਂ ਬੇਨਤੀ ਕਰਦਾ ਹੁਣ ਸਾਰੀ ਸੰਗਤ ਨੂੰ ਕਿ ਕੱਲ ਨੂੰ ਦਸ ਵਜੇ ਉਹਨਾਂ ਦਾ ਅੰਤਮ ਦਰਸ਼ਨ ਕਰਕੇ ਆਪਾਂ ਸੰਸਕਾਰ ਤੇ ਜਿਹੜਾ ਹੈਗਾ ਫਿਰ ਉੱਥੇ ਸ਼ਮੂਲੀਅਤ ਕਰਨੀ ਹੈ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜਿਹੜਾ ਪਰਚਾ ਹੋਇਆ, ਉਹ ਕਿਹੜਾ ਹੋਇਆ?